ਤੇਹ ਮਿਲੰਤ ਜਮ ਤਰਾਸ ਮਿਟਾਈ ਇੱਕ ਅਰਦਾਸ ਬਾਟ ਕੀਰਤ ਕੀ ਗੁਰ ਰਾਮਦਾਸ ਰਾਖੂ ਸਰਨਾਈ ਇੱਕ ਅਰਦਾਸ ਬਾਟ ਕੀਰਤ ਕੀ ਗੁਰ ਰਾਮਦਾਸ ਰਾਖੋ ਸਰਨਾਈ ਸੋ ਕਹੋ ਟਲ ਗੁਰ ਸੇਵੀਐ ਰਹਿਨ ਸੋ ਸਹਜ ਸੁਭਾਵੇ ਦਰਸਨ ਪਰਸਿਆ ਗੁਰੂ ਕਾ ਜਨਮ ਮਰਨ ਦੁਖੁ ਹਉ ਸਹਿ ਦੁਖ ਸੰਮਨੀ ਨੂਰ ਅਰਸ ਹੋਂ ਕਰ ਸਹੋਂ ਤੁਧ ਡਿਠੇ ਸੱਚੇ ਬਾਦ ਸਹਾ ਮਲ ਜਨਮ ਜਨਮ ਦੀ ਸਜਣ ਸੱਚਾ ਬਾਤ ਸਹੋ ਸਿਰ ਸਾਹੰਦ ਜਿਸ ਪਾਸ ਬਹਿਠਿਆ ਸੋਹੀ ਹੈ ਸਬਨਾ ਦਾ ਸਜਣ ਸਚਾ ਪਾਤ ਸਾਹੋ ਸਿਰ ਸਾਹੰਦਾ ਜਿਸ ਪਾਸ ਬਹਿਠਿਆ ਸੋਹੀ ਹੈ ਸਵਨਾੰਦ ਵੇਸੋ ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਸੋਰਠ ਮਹਲਾ ਪੰਜਵਾਂ ਮਾਇਆ ਮੋਹ ਮਗਨ ਆਂਦੇ ਆਰੇ ਦੇਵ ਨਾਰ ਨਾ ਜਾਣ ਜੀਉ ਪਿੰਡ ਸਾਜ ਜਿਨ ਰਚੇ ਆ ਬਲ ਆਪਨੋ ਕਰ ਮਾਨ ਮਾਇਆ মোহ ਮਗਨ ਆਂਧਾਰੇ ਦੇਵਨ ਹਾ ਨਾ ਜਾਣ ਜੀਉ ਪਿੰਡ ਸਾਜ ਜਿਨ ਰਚੇ ਆ ਬਾਲ ਆਪਨੋ ਕਰਮਾਨ ਮਾਨ ਮੂੜੇ ਦੇਖ ਰਿਹਾ ਪ੍ਰਵ ਸੁਆਮੀ ਜੋ ਕਿਸ਼ ਕਰ ਹੈ ਸੋਈ ਸੋਈ ਜਾਣ ਰਹਿਨਾ ਕਸ਼ੂਵ ਛਾਨੀ ਰਹਾ ਜਹਿ ਬਾਸਵਾਦ ਲੋਭ ਮਦ ਮਾਤੋ ਉਪਜੇ ਅਨਕ ਬੇਕਾਰਾ ਬਹੁਤ ਜੋਨ ਪਰਮਤ ਦੁਖ ਪਾਇਆ ਉਮ ਮੰ ਬੰਦਨ ਕੇ ਪਾਰ ਦੇ ਕੇ ਬਾੜ ਅਨਕ ਪੜ ਦੇ ਬਹਿ ਪਰਦਾਰਾ ਸੰਗ ਫਾਕ ਚਿੱਤਰ ਗੁਪਤ ਜਬ ਲੇਖਾ ਮੰਗ ਤਵ ਕੌਣ ਪੜਦਾ ਤੇਰਾ ਟੱਕੇ ਦੀਨ ਦਇਆਲ ਪੂਰਨ ਦੁਖ ਭੰਜਨ ਤੁਮ ਦੇ ਨ ਓਟ ਨਾ ਕਾਈ ਕਾੜ ਲੈ ਹੋ ਸੰਸਾਰ ਸਾਗਰ ਮਹਿ ਨਾਨਕ ਪ੍ਰਭ ਸਰਣਾਇ ਦੇਨ ਦਇਆਲ ਪੂਰਨ ਦੁਖ ਭੰਜਨ ਤੁਮ ਦੇਨ ਓਟ ਨਕਾਇ ਕਾੜਲੇਹ ਸੰਸਾਰ ਸਾਗਰ ਮਹਿ ਨਾਨਕ ਪ੍ਰਵ ਸਰਣਾਇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸੋਰਠਾ ਮਹੱਲਾ ਪੰਜਵਾ ਮਾਇਆ ਮੋਹ ਮਗਨ ਅੰਧਿਆਰੇ ਦੇਵਨ ਹਾਰ ਨਾ ਜਾਣੈ ਜਿਉ ਪਿੰਡ ਸਾਜ ਜਿਨ ਰਚਿਆ ਬਲ ਆਪਣੋ ਕਰ ਮੰਨੈ